ਉਰੇ ਆ ਜਾ, ਉਰੇ ਓਏ ਇੱਧਰ। ਬਾਕੀ ਇਧਰ ਨੂੰ ਸੂਰਜ ਵੀ ਨਿਕਲਿਆ ਆ ਤੇ ਇੱਕ ਲਈ ਇਹ।
ਧੰਨ ਧੰਨ ਬਾਬਾ ਜੋਗੀ ਪੀਰ ਜੀ ਰੱਲਾ। ਟੇਕਦੇ ਮੱਥਾ, ਦਰਸ਼ਨ ਮੇਲੇ ਕਰਦੇ ਆ।
ਇੱਧਰ ਸਰੋਵਰ ਹੈ ਤੇ ਇੱਧਰ ਬਾਬਾ ਜੀ ਦਾ ਸਥਾਨ ਤੇ ਉਹ ਬਲਿੰਦ ਬਣੀ ਹੈ ਨਵੀਂ। ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ। ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਤੇ ਪਾਠ ਕਰਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ ਤੇ ਇਹ ਤੋਂ ਬਾਅਦ ਕੰਮ ਕਾਰ ਦੇਖਦੇ ਹਾਂ ਕੋਈ। ਹਾਂਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਪਾਠ ਕਰਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ। ਇਹ ਤੋਂ ਬਾਅਦ ਸ਼ਾਇਦ ਜੋਗੀ ਪੀਰ ਵੀ ਜਾਣਾ ਪੈ ਜੇ ਅੱਜ ਆਪਾਂ ਨੂੰ, ਤੇ ਮਿਲਦੇ ਹਾਂ ਜੀ।
ਉਰੇ ਆ ਜਾ, ਉਰੇ ਓਏ ਇੱਧਰ ਖੜਾ ਹੋ, ਇੱਧਰ ਆ ਓਏ, ਖੜਾ ਹੋ ਓਏ, ਇੱਧਰ ਆ ਅੰਗਦ।
ਪਾਣੀ ਹੋ ਗਿਆ ਗਰਮ ਤੇ ਹੁਣ ਬਣਾਉਣਾ ਆਪਾਂ ਗ੍ਰੀਨ ਟੀ। ਤੇ ਇੱਕ ਤਾਂ ਇਹ weight loss ਕਰਦੀ ਹੈ ਗ੍ਰੀਨ ਟੀ, ਤੇ ਇੱਕ ਜਿਹੜਾ ਆਪਣੇ ਸਰੀਰ 'ਚ ਕੋਲੇਸਟ੍ਰੋਲ ਹੁੰਦਾ ਉਹਨੂੰ ਵਧਣ ਨਹੀਂ ਦਿੰਦੀ। ਤੇ ਜਦੋਂ ਬਣ ਗਈ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਚਾਹ ਹੁਣ ਆਪਾਂ ਜਮਾਂ ਛੱਡਤੀ, ਲੱਗ ਗਈ ਵੰਨ। ਸਵੇਰੇ ਸਵੇਰੇ ਉੱਠ ਕੇ ਬਹੁਤ ਲਾਭਦਾਇਕ ਆਪਣੇ ਸਰੀਰ ਲਈ। Weight ਨੂੰ ਕਹਿੰਦੇ ਬਹੁਤ ਲੋਸ ਕਰਦੀ ਹੈ। Weight ਬਹੁਤ ਜ਼ਿਆਦਾ ਹੋ ਗਿਆ ਤਾਂ ਕਰਕੇ ਲੱਗ ਗਏ। ਚਲੋ ਹੁਣ ਚਾਹ ਆਪਾਂ ਜਮਾਂ ਬਿਲਕੁਲ ਛੱਡਤੀ ਹੈ
ਜੀ। ਹੁਣ ਚੱਲਦੇ ਆਪਾਂ ਜੋਗੀ ਪੀਰ ਤੇ ਮਿਲਦੇ ਆਂ ਬਾਬੇ ਦੇ ਜਾ ਕੇ ਤੇ ਚੱਲਦੇ ਆਂ। ਹਾਂਜੀ, ਹੁਣ ਚੱਲਦੇ ਆਂ ਜੋਗੀ ਪੀਰ ਸਾਹਿਬ ਤੇ ਨੂਪਗੜ੍ਹ ਨੂੰ ਜਾ ਰਹੇ ਹਾਂ ਜੀ। ਨੂਪਗੜ੍ਹ ਆਦੇ ਗੁਰਦੁਆਰਾ ਸਾਹਿਬ ਸੜਕ ਤੇ ਹੈ ਤੇ ਟੈਂਟ ਲੱਗੇ ਹੋਏ ਨੇ ਭੋਗ ਲਿਆਉਣ ਵਾਸਤੇ। ਪਹੁੰਚ ਗਏ ਜੀ ਰੱਲਾ ਰੋਡ ਤੇ ਚੱਲਦੇ ਆਂ ਬਸ ਹੁਣ। ਧੰਨ ਧੰਨ ਬਾਬਾ ਜੋਗੀ ਪੀਰ ਜੀ ਰੱਲਾ, ਮਿਲਦੇ ਆ ਪੀਰ ਜੀ ਸਥਾਨ ਤੇ। ਇੱਧਰ ਕਬੱਡੀ ਦੇ ਟੂਰਨਾਮੈਂਟ ਨੇ। ਆ ਗਏ ਜੀ, ਟੇਕਦੇ ਆ ਮੱਥਾ, ਦਰਸ਼ਨ ਮੇਲੇ ਕਰਦੇ ਆ। ਪਹੁੰਚ ਗਏ ਜੀ ਅੱਜ, ਪਰ ਇਕੱਠ ਥੋੜਾ ਹੈਗਾ ਜੀ।
ਰਸ ਬਹੁਤ ਹੀ ਘੱਟ ਅੱਜ। ਇੱਧਰ ਸਰੋਵਰ ਹੈ ਤੇ ਇੱਧਰ ਬਾਬਾ ਜੀ ਦਾ ਸਥਾਨ ਹੈ ਤੇ ਉਹ ਬਲਿੰਦ ਬਣੀ ਹੈ ਨਵੀਂ। ਇੱਧਰ ਹੈਗਾ ਸਰੋਵਰ। ਹੁਣ ਚੱਲਦੇ ਆਪਾਂ ਬਲਿੰਦ ਦੇ ਉੱਪਰ। ਇਹ ਰਾਸਤਾ ਹਜੇ ਤਿਆਰ ਕਰਨ ਵਾਲੀ ਹੈ ਤੇ ਦੇਖੋ ਦਿਖਾਵਾਂਗੇ ਤੁਹਾਨੂੰ ਉੱਪਰ ਵੀ। ਹਾਂਜੀ, ਪਹੁੰਚ ਗਏ ਬਲਿੰਦ ਦੇ ਉੱਪਰ। ਦੇਖੋ ਇੱਧਰ ਆ ਗਿਆ ਲੰਗਰ ਹਾਲ, ਉੱਧਰ ਸ੍ਰੀ ਦਰਬਾਰ ਸਾਹਿਬ ਆ ਗਿਆ। ਕਰੋ ਇੱਧਰ ਆ ਗਿਆ ਸਰੋਵਰ। ਤੇ ਹੁਣ ਚੱਲਦੇ ਹਾਂ, ਮੱਥਾ ਟੇਕ ਲਿਆ, ਹੁਣ ਚੱਲਦੇ ਹਾਂ ਲੰਗਰ ਹਾਲ 'ਚ। ਹਾਂਜੀ, ਹੁਣ ਚੱਲਦੇ ਹਾਂ ਲੰਗਰ ਹਾਲ 'ਚ। ਬੁਲੰਦ ਦੇ ਉੱਪਰ ਵੀ ਜਾਏ, ਬਾਕੀ ਮਿਲਦੇ ਹਾਂ ਤੁਹਾਨੂੰ। ਦੇਖੋ ਇੱਧਰ ਹੈ ਲੰਗਰ ਹਾਲ। ਵਾਹਿਗੁਰੂ। ਇੱਧਰ ਬੁੜੀਆਂ ਵਾਲੇ ਪਰਸ ਪਏ ਨੇ। ਗਿਆ ਇਕੱਠ ਬਹੁਤ ਹੀ ਘਟ ਗਿਆ ਹੈ। 20 ਰੁਪਈਆਂ ਦੀ ਸੇਲ, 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 20 ਦੀ ਸੇਲ ਕਿਵੇਂ ਲੈਣ ਲੱਗੀ ਹੈ ਦੇਖੋ।
ਲੰਗਰ ਚੱਲ ਰਿਹਾ ਜੀ, ਲੰਗਰ ਛਕ ਕੇ ਜਾਣਾ ਜੀ।
ਜੀ ਪ੍ਰਸਾਦਾ ਪਾਣੀ ਛਕ ਲਿਆ ਜੀ ਤੇ ਹੁਣ ਚੱਲਦੇ ਆਪਾਂ ਪਿੰਡ ਤੇ ਮਿਲਦੇ ਆ ਪਿੰਡ ਜਾ ਕੇ। ਤੇ ਮਿਲਦੇ ਆ ਪਿੰਡ ਜਾ ਕੇ। ਹਾਂਜੀ, ਹੁਣ ਪਾ ਤੇ ਚੱਲੇ ਪਿੰਡ ਨੂੰ। ਪਿੰਡ ਜਾ ਕੇ ਦੇਖਦੇ ਹਾਂ ਕੋਈ ਕੰਮਕਾਰ। ਇੱਧਰ ਕਬੱਡੀ ਦੇ ਟੂਰਨਾਮੈਂਟ ਨੇ। ਇੱਧਰ ਆ ਗਿਆ ਕਾਲਜ। ਹਾਂਜੀ, ਜੋਗੀ ਪੀਰਾਂ ਦੇ ਮੇਲੇ ਤੋਂ ਆ ਕੇ ਨੀਂਦ ਆ ਗਈ ਸੀ ਤੇ ਹੁਣ ਉੱਠਿਆ, ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਹਾਂਜੀ, ਆ ਗਏ ਗੁਰਦੁਆਰਾ ਸਾਹਿਬ, ਦਰਸ਼ਨ ਮੇਲੇ ਕਰਦੇ ਹਾਂ ਤੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਬੇ ਮੂੰਹ ਦੇਖੀ ਕਿਵੇਂ ਕਰਿਆ।
ਬੱਬੂ ਬਾਣੀਆਂ ਵਾਲੀਆਂ ਅੱਖਾਂ ਵਾਲੀਆਂ ਲਾ ਲੈ ਓਏ, ਕੀ ਕਰਦਾ ਹੈ ਓਏ?
ਉਹੀ ਤਾਂ ਗੱਲ ਹੈ।
ਉਹ ਕਿਹੜਾ ਤੈਨੂੰ
ਨਾ ਛਾਲ ਨਾ ਮਾਰੀ।
ਬੱਬੂ ਨੂੰ ਲੱਗਾ ਕਿਤੇ ਬੱਬੂ ਨੂੰ ਬੁਲਾਉਣਾ। ਇਹ ਇੱਧਰ ਝਾਕੀ ਜਾਂਦਾ ਹੈ।
ਗਲੀ 'ਚ ਬੱਬੂ ਹੀ ਵਾਲੇ ਇਕੱਠੇ ਹੋ ਗਏ।
ਤੈਨੂੰ ਕਿਹਨੇ ਬੁਲਾਉਣਾ ਹੈ? ਅੜਾ ਵੀ ਬੇਲੀ ਹੀ ਰਹਿੰਦੇ ਨੇ ਹੈ।
ਬਾਈ ਖਾ ਕੇ ਦੇ ਹੁਣ ਗੇੜੇ ਦੇਣ ਤੇ ਨੇ, ਹੋਰ ਇਹਨਾਂ ਨੇ ਕਰਨਾ ਕੀ ਹੈਗਾ?
ਹੈ।
ਤੜਕੀ ਤੜਕੀ 1.5-2 ਕਿਲੋ ਦੇ ਰੱਜ ਲੈਂਦੇ ਨੇ।
ਢਿੱਡ ਹੌਲਾ ਤੁਰ ਕੇ ਕਰਿਆ ਕਰੋ। ਹੈ ਜੀ, ਕਿਹਨੂੰ ਕੋਈ ਨਾ ਚੱਲ ਢਾਉਣ ਦੀ ਤਾਂ ਕੀ ਲੋੜ ਹੈ।
ਕੋਈ ਨਾ, ਤੂੰ ਗੁਰਦੁਆਰਾ ਸੁਣਨਾ ਨਾ ਛੱਡ ਕੇ ਆਇਆ ਕਰ।
ਹਾਂਜੀ, ਹੁਣ ਪਹੁੰਚ ਗਏ ਘਰੇ, ਹੁਣ ਛਕਦੇ ਹਾਂ ਪ੍ਰਸਾਦਾ ਪਾਣੀ। ਇਸ ਤੋਂ ਬਾਅਦ ਦੇਖਦੇ ਹਾਂ ਕਿਧਰੇ ਚੱਲਾਂਗੇ ਗੇੜਾ ਗੂੜਾ ਦੇਣ ਤੇ ਛਕਦੇ ਹਾਂ ਜੀ। ਹਾਂਜੀ, ਪ੍ਰਸਾਦਾ ਪਾਣੀ ਛਕ ਲਿਆ ਜੀ। ਹੁਣ ਕਰਦੇ ਆਪਾਂ ਬਲੌਗ ਨੂੰ ਐਡਿਟ ਤੇ ਇਸ ਤੋਂ ਬਾਅਦ ਨਾਨਕੇ ਜਾਵਾਂਗੇ, ਉਹ ਬਲੌਗ ਆਊਗਾ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਵੀ ਕਰ ਦਿਆ ਕਰੋ ਵਧੀਆ ਵਧੀਆ। ਮਿਲਦੇ ਹਾਂ ਜੀ।